ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਸਾਹਿਬ ਵਾਲਿਆਂ ਦੇ ਜੀਵਨ ਉੱਪਰ ਆਧਾਰਿਤ ਛਪੀ ਹੋਈ ਪਹਿਲੀ ਪੁਸਤਕ ਵਿੱਚੋਂ ਜਿਸ ਬਾਬਾ ਜੀ ਦੀ ਜੀਵਨ ਝਲਕੀ ਦਾ ਜ਼ਿਕਰ ਅਸੀਂ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਉਸ ਦਾ ਸਿਰਲੇਖ ਹੈ ਮਹਾਂਪੁਰਖਾਂ ਦੇ ਮਾਰਗਦਰਸ਼ਕ ਅਤੇ ਹਮਸਫਰ ਬਾਬਾ ਸ਼੍ਰੀ ਚੰਦ ਜੀ। ਬੜੇ ਪਿਆਰ ਅਤੇ ਸਤਿਕਾਰ ਨਾਲ ਸਰਵਣ ਕਰੋ ਜੀ। ਸਾਧ ਸੰਗਤ ਜੀਓ, ਸਿੱਖ ਜਗਤ ਦੇ ਸਭ ਤੋਂ ਪਹਿਲੇ ਸੰਤ ਬਾਲ ਜਤੀ ਬ੍ਰਹਮਚਾਰੀ ਬਾਬਾ ਸ਼੍ਰੀ ਚੰਦ ਜੀ ਹੋਏ ਹਨ। ਆਪ ਜੀ ਗੁਰਦੇਵ ਪਿਤਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸਪੁੱਤਰ ਸਨ ਅਤੇ ਆਪ ਜੀ ਉਦਾਸੀ ਮਤ ਦੇ ਸੰਪਰਦਾਇ ਦੇ ਬਾਨੀ ਹੋਏ ਹਨ। ਪਹਿਲੀ ਸਤੰਬਰ ਪੰਦਰਾਂ ਸੌ ਇੱਕ ਈਸਵੀ ਨੂੰ ਧਰਤੀ ਦੇ ਜੀਵਾਂ ਦੇ ਉਧਾਰ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਤੋਂ ਬੇਬੇ ਨਾਨਕੀ ਅਤੇ ਭਾਈਆ ਜੈ ਰਾਮ ਤੋਂ ਵਿਦਾਈ ਸਮੇਂ ਬਚਨ ਕਰਦਿਆਂ ਕਿਹਾ ਕਿ ਬੇਬੇ ਜੀ, ਅਸੀਂ ਆਪਣੇ ਬੇਟੇ ਸ਼੍ਰੀ ਚੰਦ ਜੀ ਨੂੰ ਆਪ ਜੀ ਦੇ ਪਾਸ ਸੌਂਪ ਰਹੇ ਹਾਂ। ਇਹ ਮਹਾਨ ਅਵਤਾਰੀ, ਪਰਉਪਕਾਰੀ ਅਤੇ ਕਲਿਆਣਕਾਰੀ ਮਹਾਤਮਾ ਹੋਵੇਗਾ। ਇਸ ਦਾ ਆਪਣਾ ਉਦਾਸੀ ਪੰਥ ਚੱਲੇਗਾ। ਇਸ ਗੱਲ ਦੀ ਪੁਸ਼ਟੀ ਸਾਈਂ ਮੀਆਂ ਮੀਰ ਜੀ ਨੇ ਬਾਦਸ਼ਾਹ ਜਹਾਂਗੀਰ ਨਾਲ ਲਾਹੌਰ ਗੱਲਬਾਤ ਕਰਦਿਆਂ ਕਰ ਦਿੱਤੀ ਸੀ ਕਿ ਬਾਬਾ ਸ਼੍ਰੀ ਚੰਦ ਜੀ ਫਕੀਰਾਂ ਦਾ ਬਾਦਸ਼ਾਹ ਹੈ। ਸਾਧ ਸੰਗਤ ਜੀਓ, ਬਾਬਾ ਸ਼੍ਰੀ ਚੰਦ ਜੀ ਦਾ ਜਨਮ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਦਿਨ ਐਤਵਾਰ ਦਸ ਅਗਸਤ ਚੌਦਾਂ ਸੌ ਚੁਰਾਨਵੇਂ ਈਸਵੀ ਨੂੰ ਹੋਇਆ। ਆਪ ਜੀ ਦੇ ਦਰਸ਼ਨ ਕਰਦਿਆਂ ਹੀ ਦਾਈ ਨੂਰਾਂ ਨਿਹਾਲ ਨਿਹਾਲ ਹੋ ਗਈ। ਆਪ ਜੀ ਬਚਪਨ ਤੋਂ ਹੀ ਭਜਨ ਬੰਦਗੀ ਕਰਦੇ ਅਤੇ ਕਾਫੀ ਸਮਾਂ ਸਮਾਧੀ ਸਥਿਤ ਰਹਿੰਦੇ। ਇੱਕ ਦਿਨ ਆਪ ਇਕੱਲੇ ਹੀ ਸੁਲਤਾਨਪੁਰ ਤੋਂ ਬਾਹਰ ਜੰਗਲ ਵਿੱਚ ਜਾ ਕੇ ਸਮਾਧੀ ਵਿੱਚ ਲੀਨ ਹੋ ਗਏ। ਹਨੇਰਾ ਪੈ ਗਿਆ। ਸਭ ਚਿੰਤਿਤ ਹੋ ਕੇ ਲੱਭਣ ਲੱਗੇ। ਕੀ ਵੇਖਿਆ ਕਿ ਨਾਲ ਦੇ ਜੰਗਲ ਵਿੱਚ ਇੱਕ ਦਰਖਤ ਦੇ ਥੱਲੇ ਆਪ ਜੀ ਸਮਾਧੀ ਵਿੱਚ ਲੀਨ ਹਨ।
ਉਹਨਾਂ ਦੇ ਆਸ-ਪਾਸ ਇੱਕ ਸ਼ੇਰ ਬੈਠਾ ਸੀ ਅਤੇ ਦੂਜੇ ਪਾਸੇ ਇੱਕ ਵੱਡਾ ਨਾਗ ਫਣ ਫੈਲਾਈ ਬੈਠਾ ਹੋਇਆ ਸੀ ਅਤੇ ਆਸ-ਪਾਸ ਦੋ ਕੁ ਹਿਰਨ ਖੜੇ ਸਨ। ਇਹ ਨਜ਼ਾਰਾ ਵੇਖ ਸਾਰੇ ਹੈਰਾਨ ਹੋ ਗਏ, ਪਰ ਘਰਦਿਆਂ ਨੂੰ ਵੇਖ ਕੇ ਸਾਰੇ ਜਾਨਵਰ ਅਲੋਪ ਹੋ ਗਏ। ਸਾਧ ਸੰਗਤ ਜੀਓ, ਬ੍ਰਹਮਚਾਰੀ ਬਾਬਾ ਸ਼੍ਰੀ ਚੰਦ ਜੀ ਦੀਆਂ ਅਨੇਕਾਂ ਐਸੀਆਂ ਘਟਨਾਵਾਂ ਹਨ। ਭਾਵੇਂ ਇੱਕ ਸਤੰਬਰ ਪੰਦਰਾਂ ਸੌ ਇੱਕ ਈਸਵੀ ਗੁਰੂ ਨਾਨਕ ਦੇਵ ਜੀ ਨੇ ਭਗਵੇਂ ਕੱਪੜੇ ਪਹਿਨ ਕੇ ਉਦਾਸੀਆਂ ਆਰੰਭ ਕੀਤੀਆਂ, ਪਰ ਉਦਾਸੀ ਮੱਤ ਨੂੰ ਅਮਲੀ ਜਾਮਾ ਬਾਬਾ ਸ਼੍ਰੀ ਚੰਦ ਜੀ ਨੇ ਹੀ ਦਿੱਤਾ। ਆਪ ਜੀ ਬਾਲ ਜਤੀ ਬ੍ਰਹਮਚਾਰੀ ਸਨ। ਸਾਧ ਸੰਗਤ ਜੀਓ, ਬਾਬਾ ਗੁਰਦਿੱਤਾ ਜੀ ਜੋ ਛੇਵੇਂ ਪਾਤਸ਼ਾਹ ਜੀ ਦੇ ਵੱਡੇ ਸਪੁੱਤਰ ਸਨ, ਆਪ ਜੀ ਦੇ ਪਹਿਲੇ ਸੇਵਕ ਹੋਏ ਹਨ, ਜਿਨ੍ਹਾਂ ਦੇ ਅੱਗੋਂ ਚਾਰ ਸੇਵਕ ਬਾਲੂ ਹਸਨਾ, ਆਲਮਸਤ, ਫੂਲ ਸ਼ਾਹ ਅਤੇ ਸ੍ਰੀ ਗੋਂਦਾ ਜੀ ਕਰਨੀ ਵਾਲੇ ਮਹਾਂਪੁਰਖ ਹੋਏ ਹਨ। ਭਾਵੇਂ ਆਪ ਜੀ ਦਾ ਆਪਣੇ ਭਤੀਜੇ ਧਰਮਚੰਦ ਨਾਲ ਬਹੁਤ ਪਿਆਰ ਸੀ, ਪਰ ਫਿਰ ਵੀ ਆਪਣਾ ਜਾਨਸ਼ੀਨ ਅਤੇ ਗੱਦੀ ਬਾਬਾ ਗੁਰਦਿੱਤਾ ਜੀ ਨੂੰ ਹੀ ਦਿੱਤੀ। ਸਾਧ ਸੰਗਤ ਜੀਓ, ਇੱਕ ਦਿਨ ਆਪ ਜੀ ਜੰਗਲ ਵਿੱਚ ਸਮਾਧੀ ਸਥਿਤ ਸਨ ਕਿ ਬਾਬਾ ਲਖਮੀ ਦਾਸ ਜੀ ਆਪਣੇ ਮਿੱਤਰਾਂ ਨਾਲ ਜੰਗਲ ਵਿੱਚੋਂ ਹਿਰਨ ਅਤੇ ਸਹੇ ਮਾਰ ਕੇ ਲੈ ਆਏ। ਬਾਬਾ ਸ਼੍ਰੀ ਚੰਦ ਜੀ ਨੇ ਇਹ ਵੇਖ ਬਾਬਾ ਲਖਮੀ ਦਾਸ ਜੀ ਨੂੰ ਕਹਿ ਦਿੱਤਾ ਕਿ ਭਰਾਤਾ ਜੀ, ਆਪ ਜੀ ਨੂੰ ਇਹਨਾਂ ਦਾ ਲੇਖਾ ਦੇਣਾ ਪਵੇਗਾ, ਜਾਨਵਰਾਂ ਨੂੰ ਮਾਰਨਾ ਠੀਕ ਨਹੀਂ ਹੈ। ਜਿਸ ਉਪਰੰਤ ਬਾਬਾ ਲਖਮੀ ਦਾਸ ਜੀ ਘਰ ਗਏ, ਆਪਣੀ ਧਰਮ ਪਤਨੀ ਧਨਵੰਤੀ ਅਤੇ ਸਪੁੱਤਰ ਧਰਮਚੰਦ ਸਮੇਤ ਘੋੜੇ ਤੇ ਅਸਵਾਰ ਹੋ ਕੇ ਬਾਬਾ ਸ਼੍ਰੀ ਚੰਦ ਜੀ ਪਾਸ ਆਏ ਅਤੇ ਕਿਹਾ, ਭਰਾਤਾ ਜੀ, ਅਸੀਂ ਪਹਿਲਾਂ ਲੇਖਾ ਦੇ ਆਈਏ। ਨਮਸਕਾਰ ਕਰ ਘੋੜੇ ਨੂੰ ਆਕਾਸ਼ ਮਾਰਗ ਵੱਲ ਉਡਾ ਦਿੱਤਾ। ਸਾਧ ਸੰਗਤ ਜੀਓ, ਹੁਣ ਬਾਬਾ ਸ਼੍ਰੀ ਚੰਦ ਜੀ ਨੇ ਅਚਨਚੇਤ ਆਕਾਸ਼ ਵੱਲ ਦ੍ਰਿਸ਼ਟੀ ਮਾਰੀ ਤਾਂ ਬਾਬਾ ਲਖਮੀ ਦਾਸ ਜੀ ਦਾ ਘੋੜਾ ਚਾਰ ਯੋਜਨ ਉੱਪਰ ਜਾ ਚੁੱਕਾ ਸੀ।
ਬਾਬਾ ਜੀ ਨੇ ਉਸ ਵਕਤ ਉੱਚੀ ਬਾਂਹ ਕਰਕੇ ਆਪਣੇ ਆਸਣ ਤੋਂ ਹੀ ਆਕਾਸ਼ ਮਾਰਗ ਵੱਲ ਜਾਂਦੇ ਘੋੜੇ ਤੋਂ ਧਰਮਚੰਦ ਨੂੰ ਉਤਾਰ ਲਿਆ। ਇਹ ਘਟਨਾ ਗੁਰਪ੍ਰਤਾਪ ਸੂਰਜ ਗ੍ਰੰਥ ਮੁਤਾਬਿਕ ਤੇਰਾਂ ਵੈਸਾਖ ਪੰਦਰਾਂ ਸੌ ਛੱਬੀ ਬਿਕਰਮੀ ਮੰਗਲਵਾਰ ਦੀ ਹੈ। ਆਪ ਜੀ ਨਾਨਕੇ ਪਿੰਡ ਬਾਰਠ ਆਏ ਅਤੇ ਛੱਤੀ ਸਾਲ ਘੋਰ ਤਪੱਸਿਆ ਕੀਤੀ। ਇਸੇ ਹੀ ਪਿੰਡ ਬੇਬੇ ਨਾਨਕੀ ਜੀ ਦਾ ਜਨਮ ਚੌਦਾਂ ਸੌ ਚੌਂਹਠ ਈਸਵੀ ਵਿੱਚ ਹੋਇਆ ਸੀ। ਇੱਥੇ ਹੀ ਸਾਰੇ ਗੁਰੂ ਸਾਹਿਬਾਨ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਆਇਆ ਕਰਦੇ ਸਨ। ਸਾਧ ਸੰਗਤ ਜੀਓ, ਸੰਨ ਸੋਲਾਂ ਸੌ ਤੇਤੀ ਈਸਵੀ ਵਿੱਚ ਚੱਬੇ ਤੋਂ ਬਾਬਾ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਕੀਤਾ ਕਿ ਤੁਸੀਂ ਕੀਰਤਪੁਰ ਸਾਹਿਬ ਚਲੇ ਜਾਓ, ਜਿੱਥੇ ਉਹਨਾਂ ਪੰਜ ਸਾਲ ਘੋਰ ਤਪੱਸਿਆ ਕੀਤੀ। ਬਾਬਾ ਸ਼੍ਰੀ ਚੰਦ ਜੀ ਸੰਸਾਰਿਕ ਯਾਤਰਾ ਪੂਰੀ ਕਰਦਿਆਂ ਬੇਅੰਤ ਜੀਵਾਂ ਦਾ ਉਧਾਰ ਕੀਤਾ ਅਤੇ ਪੰਜ ਪੋਹ ਸਤਾਰਾਂ ਸੌ ਬਿਕਰਮੀ ਵਾਲੇ ਦਿਨ ਆਪ ਜੀ ਅਲੋਪ ਹੋ ਗਏ। ਸਾਧ ਸੰਗਤ ਜੀਓ, ਆਪ ਜੀ ਦੇ ਅਲੋਪ ਹੋਣ ਦੀਆਂ ਦੋ ਰਾਵਾਂ ਹਨ। ਇੱਕ ਤਾਂ ਆਪ ਜੀ ਚੰਬੇ ਦੇ ਰਾਜੇ ਅਤੇ ਸੰਗਤਾਂ ਨੂੰ ਨਿਹਾਲ ਕਰਕੇ ਮਣੀਕਰਨ ਦੀ ਗੁਫਾ ਮਨ ਮਹੇਸ਼ ਵਿਖੇ ਛੰਪਨ ਹੋ ਗਏ, ਜਿਸ ਤੋਂ ਬਾਅਦ ਆਪ ਜੀ ਅਲੋਪ ਹੋ ਗਏ। ਪਰ ਪ੍ਰਮਾਣਿਤ ਕਥਾ ਇਹ ਵੀ ਹੈ ਕਿ ਆਪ ਜੀ ਨੇ ਇਸੇ ਹੀ ਦਿਨ ਰਾਵੀ ਨਦੀ ਨੂੰ ਪਾਰ ਕਰਨ ਲਈ ਜਦੋਂ ਮਲਾਹ ਨੂੰ ਨਦੀ ਪਾਰ ਕਰਵਾਉਣ ਲਈ ਕਿਹਾ ਤਾਂ ਅੱਗੋਂ ਮਲਾਹ ਨੇ ਫਕੀਰੀ ਲਿਬਾਸ ਵੇਖ ਕੇ ਆਖਿਆ ਕਿ ਬਾਬਾ ਜੀ, ਆਪ ਤਾਂ ਭੁੱਲੇ ਭਟਕੇ ਲੋਕਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਕਰਦੇ ਹੋ, ਫਿਰ ਇਹ ਨਦੀ ਪਾਰ ਕਰਨੀ ਆਪ ਜੀ ਵਾਸਤੇ ਕੀ ਔਖੀ ਹੈ, ਆਪੇ ਹੀ ਪਾਰ ਕਰ ਲਵੋ। ਸਾਧ ਸੰਗਤ ਜੀਓ, ਮਲਾਹ ਦੇ ਇਹ ਬਚਨ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਮੁਸਕਰਾਏ ਅਤੇ ਜਿਸ ਸਿਲਾ ਉੱਪਰ ਖੜੇ ਸਨ ਉਸੇ ਸਿਲਾ ਨੂੰ ਅੱਗੇ ਵਧਣ ਲਈ ਹੁਕਮ ਕੀਤਾ। ਵੇਖਦਿਆਂ ਵੇਖਦਿਆਂ ਆਪ ਜੀ ਰਾਵੀ ਨਦੀ ਪਾਰ ਕਰਕੇ ਕੈਲਾਸ਼ ਪਰਬਤ ਦੀਆਂ ਗੁਫਾਵਾਂ ਵਿੱਚ ਜਾ ਪ੍ਰਵੇਸ਼ ਹੋ ਗਏ। ਇਸ ਤੋਂ ਬਾਅਦ ਕਦੇ ਕਿਸੇ ਨੂੰ ਉਹਨਾਂ ਦਾ ਪਤਾ ਨਹੀਂ ਲੱਗਾ ਅਤੇ ਆਪ ਜੀ ਸਦਾ ਵਾਸਤੇ ਅਲੋਪ ਹੋ ਗਏ। ਉਦਾਸੀ ਮਤ ਵਾਲੇ ਆਪ ਜੀ ਨੂੰ ਭਗਵਾਨ ਸ਼ੰਕਰ ਦਾ ਅਵਤਾਰ ਮੰਨਦੇ ਹਨ।
ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਹਰ ਸਾਲ ਹੋਲੇ ਮਹੱਲੇ ਦੇ ਅਵਸਰ ਤੇ ਡੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਬਾਬਾ ਗੁਰਦਿੱਤਾ ਜੀ ਦੇ ਅਸਥਾਨ ਤੇ ਪਹੁੰਚ ਕੇ ਸੱਤ ਦਿਨ ਅਟੁੱਟ ਲੰਗਰ ਚਲਾਉਂਦੇ ਸਨ। ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਗੁਰਦਿੱਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਸਨ। ਇਨ੍ਹਾਂ ਦੋਵਾਂ ਅਵਤਾਰੀ ਪੁਰਖਾਂ ਉੱਪਰ ਬਾਬਾ ਜੀ ਦੀ ਬਹੁਤ ਸ਼ਰਧਾ ਸੀ। ਇਸੇ ਕਰਕੇ ਬਾਬਾ ਗੁਰਦਿੱਤਾ ਜੀ ਦੇ ਅਸਥਾਨ ਤੋਂ ਲੰਗਰ ਦੌਰਾਨ ਹਰ ਰੋਜ਼ ਸੱਤੇ ਦਿਨ ਸਵੇਰੇ ਪੰਜ ਵਜੇ ਕੜਾਹ ਪ੍ਰਸ਼ਾਦ ਦੀ ਦੇਗ ਬਣਵਾ ਕੇ ਪਹਿਲਾਂ ਬਾਬਾ ਸ਼੍ਰੀ ਚੰਦ ਜੀ ਦੇ ਡੇਰੇ ਭੇਜਦੇ ਸਨ ਅਤੇ ਫਿਰ ਬਾਬਾ ਗੁਰਦਿੱਤਾ ਜੀ ਦੇ ਅਸਥਾਨ ਤੇ ਭੇਜਦੇ ਸਨ। ਅੱਜ ਇਹਨਾਂ ਦੋਵਾਂ ਥਾਵਾਂ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹਨ। ਸਾਧ ਸੰਗਤ ਜੀ, ਕਿਉਂਕਿ ਮੌਜੂਦਾ ਬਾਬਾ ਗੁਰਦਿੱਤਾ ਜੀ ਦਾ ਅਸਥਾਨ ਬਾਬਾ ਬੁੱਢਣ ਸ਼ਾਹ ਦਾ ਸੀ, ਇਸ ਲਈ ਲੰਗਰ ਦੇ ਅਖੀਰਲੇ ਦਿਨ ਜੋਤੀ ਸਰੂਪ ਵਾਲੇ ਸੰਤ ਮਿੱਠੇ ਚੌਲਾਂ ਦਾ ਪ੍ਰਸ਼ਾਦ ਬਣਵਾ ਕੇ ਨਦੀਓਂ ਪਾਰ ਦੂਜੀ ਪਹਾੜੀ ਤੇ ਬਾਬਾ ਬੁੱਢਣ ਸ਼ਾਹ ਦੇ ਅਸਥਾਨ ਤੇ ਜਾ ਕੇ ਭੇਟਾ ਕਰਦੇ ਸਨ ਅਤੇ ਸਾਰੀਆਂ ਸੰਗਤਾਂ ਵੀ ਹਾਜ਼ਰੀ ਲਵਾਉਂਦੀਆਂ ਸਨ। ਗੁਰਦੁਆਰਾ ਡੇਰਾ ਜੋਤੀ ਸਰੂਪ ਸਾਹਿਬ ਵਿਖੇ ਵੀ ਬਾਬਾ ਸ਼੍ਰੀ ਚੰਦ ਜੀ ਦਾ ਧੂਣਾ ਸੰਤਾਂ ਨੇ ਬਣਵਾਇਆ ਹੋਇਆ ਹੈ। ਆਪ ਜੀ ਤੋਂ ਬਾਅਦ ਉਦਾਸੀ ਸੰਪਰਦਾਇ ਨੂੰ ਚਲਾਉਂਦਿਆਂ ਬਹੁਤ ਹੀ ਮਹਾਨ ਹਸਤੀਆਂ ਹੋਈਆਂ ਹਨ, ਜਿਵੇਂ ਕਿ ਬਾਬਾ ਬੀਰਮ ਦਾਸ ਜੀ ਬਦੌਛੀ ਕਲਾਂ ਵਾਲੇ, ਜੋ ਕੋਈ ਸਾਢੇ ਤਿੰਨ ਸੌ ਸਾਲ ਜੀਵਤ ਰਹੇ। ਇਹਨਾਂ ਤੋਂ ਬਾਅਦ ਬਾਬਾ ਬੁੱਧ ਦਾਸ ਜੀ ਅਤੇ ਬਾਬਾ ਨਿਰਮਲ ਦਾਸ ਜੀ ਨੇ ਅਨੇਕਾਂ ਹੋਰ ਤਪਸਵੀਆਂ ਵਾਂਗ ਇਸ ਸੰਪਰਦਾਇ ਨੂੰ ਪ੍ਰਫੁੱਲਤ ਕੀਤਾ। ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਦੇ ਜੀਵਨ ਉੱਪਰ ਆਧਾਰਿਤ ਇਹ ਜੀਵਨ ਝਲਕੀ ਇੱਥੇ ਹੀ ਸਮਾਪਤ ਹੈ। ਸਾਧ ਸੰਗਤ ਜੀਓ, ਇੱਕ ਹੋਰ ਬਾਬਾ ਜੀ ਦੇ ਜੀਵਨ ਦੀ ਜੀਵਨ ਝਲਕੀ ਲੈ ਕੇ ਆਪ ਜੀ ਦੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਖਿਮਾ ਬਖਸ਼ਦੇ ਹੋਏ ਫਤਿਹ ਬੁਲਾਓ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।